ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਹੈ ਮਨਾਈ ਜਾ ਰਹੀ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ Punjab ਸਰਕਾਰ ਦੇ ਵੱਲੋਂ ਵੀ ਜਿਹੜਾ ਹੈਗਾ ਪ੍ਰੋਗਰਾਮ ਉਲੀਕੇ ਜਾ ਰਹੇ ਨੇ ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪਟਨਾ ਸਾਹਿਬ ਤੋਂ ਜਿਹੜਾ ਹੈਗਾ ਵਿਸ਼ੇਸ਼ ਨਗਰ ਕੀਰਤਨ ਜੋ ਸਜਾਇਆ ਜਾ ਰਿਹਾ ਤੇ ਉਹ ਰਾਜਪੁਰਾ ਪਹੁੰਚੇਗਾ 21 ਅਕਤੂਬਰ ਨੂੰ। ਤੇ ਉਸ ਤੋਂ ਪਹਿਲਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਭਗਵੰਤ ਸਿੰਘ ਜਿਹੜੇ ਨੇ ਇੱਥੇ ਮੌਜੂਦ ਨੇ। ਸਰ, ਕੀ ਜਿਹੜਾ ਪ੍ਰੋਗਰਾਮ ਹੋਊਗਾ ਤੇ ਨਗਰ ਕੀਰਤਨ ਸਾਹਿਬ ਕਿੱਥੋਂ ਆ ਰਹੇ ਨੇ ਤੇ ਕਿੱਥੇ ਸਮਾਪਤ?
ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੀਂ ਪਾਤਸ਼ਾਹੀ ਤੇ ਉਹਨਾਂ ਦੇ ਸਾਥੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ, ਉਹਨਾਂ ਦੀ 350ਵੀਂ ਸ਼ਹੀਦੀ ਸ਼ਤਾਬਦੀ ਪੂਰੀ ਦੁਨੀਆ ਤੇ ਮਨਾਈ ਜਾ ਰਹੀ ਹੈ। ਜਿਹੜੀ ਗੁਰੂ ਸਾਹਿਬ ਦੀ ਸ਼ਹਾਦਤ ਸੀਗੀ, ਇਟਸੈਲਫ ਹਿਊਮਨ ਰਾਈਟਸ ਵਾਸਤੇ, ਹਿੰਦੂ ਧਰਮ ਵਾਸਤੇ ਜਿਹੜੀ ਇਹਨਾਂ ਨੇ ਸ਼ਹਾਦਤ ਦਿੱਤੀ ਹੈ, ਫਸਟ ਸ਼ਹਾਦਤ ਸੀਗੀ ਹਿਊਮਨ ਰਾਈਟਸ ਵਾਸਤੇ ਆਪਣੀ ਸ਼ਹਾਦਤ ਮਹਾਰਾਜ ਜੀ ਨੇ ਦਿੱਤੀ। ਉਹਦੇ ਰਿਲੇਟਡ ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਮਹਾਨ ਜਾਗਰਤੀ ਯਾਤਰਾ, ਜੋ ਕਿ ਮਨੁੱਖਤਾ ਦਾ, ਨਿਆਂ ਦਾ ਆਪਣਾ ਸੰਦੇਸ਼ ਦਿੰਦੀ, 9 ਰਾਜਾਂ ਤੋਂ ਹੁੰਦੀ ਹੋਈ, ਉੱਥੋਂ 17 ਸਤੰਬਰ ਤੋਂ ਸ਼ੁਰੂ ਹੋਈ ਸੀਗੀ ਤੇ ਉਹ 9 ਆਪਣੇ ਸਟੇਟਸ ਤੋਂ ਹੁੰਦੀ ਹੋਈ 21 ਤਰੀਕ ਰਾਜਪੁਰੇ ਆਪਣਾ Punjab ਐਂਟਰ ਕਰ ਰਹੀ ਹੈ ਵਾਇਆ ਸ਼ੰਭੂ ਰਾਜਪੁਰਾ। ਤੇ ਜਿਸ ਯਾਤਰਾ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਸ਼ੋਭਿਤ ਨੇ, ਪਲੱਸ ਨਾਲ ਉਹਦੇ ਵਿੱਚ ਨਾ ਬੜੀ ਇੰਟਰਸਟਿੰਗ ਚੀਜ਼ ਹੈ ਵੀ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ, ਪੁਰਾਤਨ ਨਿਸ਼ਾਨੀਆਂ ਜਿਹੜੀਆਂ ਉਹ ਇਕੱਠੀਆਂ ਕਰਕੇ ਤਖਤ ਸਾਹਿਬ ਨੇ ਬੜੀ ਮਿਹਨਤ ਨਾਲ ਉਹ ਸਾਰੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਬੜੇ ਪਿਆਰ ਨਾਲ ਇੱਕ ਬੱਸ 'ਚ ਸੁਸ਼ੋਭਿਤ ਕਰਕੇ, ਜਿਨ੍ਹਾਂ ਵਿੱਚ ਕਿ ਇੱਕ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਰਾਜ ਜੀ ਦੇ ਹੈਂਡ ਰਿਟਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਉਹਨਾਂ ਨੂੰ ਉਸ ਨੂੰ ਹੈਂਡ ਰਿਟਨ ਉਸ 'ਚ ਸ਼ੋਭਿਤ ਨੇ, ਉਹਨਾਂ ਨੂੰ ਸੰਗਤਾਂ ਵਾਸਤੇ ਦਰਸ਼ਨਾਂ ਲਈ Punjab ਐਂਟਰ ਕਰਾਇਆ ਆ ਰਹੇ ਨੇ। ਤੇ ਸਾਰੀ ਸੰਗਤ ਨੂੰ, ਇਸ ਇਲਾਕੇ ਦੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜ਼ਰੂਰ ਆਪਣਾ ਗੁਰੂ ਘਰ ਆਪਣਾ ਯਾਤਰਾ 'ਚ ਸ਼ਾਮਲ ਹੋਵੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਭਗਵਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਜਿਹੜੇ ਹੈਗੇ ਨੇ ਨਗਰ ਕੀਰਤਨ ਸਾਹਿਬ ਜਦੋਂ Punjab ਦੇ ਵਿੱਚ ਜਿਹੜੇ ਐਂਟਰ ਹੋਣਗੇ, ਉੱਥੇ ਸੰਗਤਾਂ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਤੇ ਕਿਵੇਂ ਦੀ ਜਿਹੜੀਆਂ ਉੱਥੇ ਤਿਆਰੀ?
ਤਿਆਰੀਆਂ ਐਵੇਂ ਆ ਜੀ, ਸ਼ੰਭੂ ਪਹਿਲਾਂ ਅਸੀਂ ਸਵਾਗਤ ਕੀਤਾ ਜਾਏਗਾ। ਇਸ ਇਲਾਕੇ ਦੇ ਅਸੀਂ ਸਾਰੇ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਕਾਫੀ ਸਾਰੇ ਸੰਤ ਸਮਾਜ ਨੂੰ, ਪੂਰੇ Punjab ਦੇ ਪੰਥ ਸੰਤ ਸਮਾਜ ਨੂੰ ਅਸੀਂ ਜਾ ਕੇ ਸੱਦਾ ਪੱਤਰ ਦਿੱਤਾ ਤੇ ਉੱਥੇ ਬੜਾ ਅੱਛਾ ਉਹਨਾਂ ਨੇ ਸਾਰਾ ਪਲਾਨ ਕੀਤਾ ਹੋਇਆ। ਉਸ ਤੋਂ ਬਾਅਦ ਯਾਤਰਾ ਹੁੰਦੀ ਹੋਈ ਜਦੋਂ ਰਾਤ ਨਾਈਟ ਸਟੇ ਕਰਨੀ ਆ ਉਹਨਾਂ ਨੇ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ, ਨੈਕਸਟ ਡੇ ਪਟਿਆਲੇ ਕਰਨੀ ਹੈ, ਵਾਇਆ ਫਤਿਹਗੜ੍ਹ ਸਾਹਿਬ ਹੁੰਦੇ ਹੋਏ ਪਟਿਆਲਾ ਪਹੁੰਚੇਗੀ। ਪਟਿਆਲੇ ਤੋਂ ਬਾਅਦ 23 ਤਰੀਕ ਨੂੰ ਸਵੇਰੇ ਉਹ ਪਰਮੇਸ਼ਰ ਦਵਾਰ ਲਈ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਨੂੰ ਅਸੀਂ ਜਾ ਕੇ ਇਹ ਸਾਰਾ ਸੱਦਾ ਪੱਤਰ ਦਿੱਤਾ ਸੀਗਾ। ਉਹ ਯਾਤਰਾ ਲਈ ਬਹੁਤ ਐਕਸਾਈਟਿਡ ਸੀਗੇ। ਉਹਨਾਂ ਨੇ ਆਪਣੇ ਗੁਰਦੁਆਰਾ ਸਾਹਿਬ ਵਿੱਚ ਯਾਤਰਾ ਲਈ ਵਿਸ਼ੇਸ਼ ਪ੍ਰਬੰਧ ਕੀਤੇ ਹਨ ਸਰ। ਹਾਂਜੀ।
ਜੀ, ਸੋ ਸਾਡੇ ਨਾਲ ਜਿਹੜੇ ਨੇ ਮੌਜੂਦ ਨੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਹੈ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਨੇ ਸੋਢੀ ਬਿਕਰਮ ਸਿੰਘ ਜੀ ਸਾਡੇ ਨਾਲ ਨੇ ਜੀ।
ਸੋਢੀ ਵਿਕਰਮ ਸਿੰਘ ਜੀ ਹਾਜ਼ਰ ਰਹਿਣ ਵਾਲੇ।
ਸਰ, ਜਿਸ ਤਰ੍ਹਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸ਼ਤਾਬਦੀ 350 ਸਾਲਾ ਮਨਾ ਰਹੇ ਹਾਂ ਜੀ, ਤੇ ਜਿਵੇਂ ਤੁਹਾਡੇ ਕੋਲ ਵੀ ਗੁਰੂ ਸਾਹਿਬ ਦੀਆਂ ਕੁਝ ਨਿਸ਼ਾਨੀਆਂ ਹੋਣਗੀਆਂ ਜੀ, ਉਹ ਵੀ ਉੱਥੇ ਹੋਣਗੀਆਂ?
ਹਾਂਜੀ, ਸਾਰੇ ਪਰਿਵਾਰਾਂ ਤੋਂ ਨਿਸ਼ਾਨੀਆਂ ਇਕੱਠੀਆਂ ਕਰਨ ਦਾ ਪ੍ਰਯਾਸ ਕੀਤੀ ਹੈ ਤਖਤ ਹਰਮੰਦਰ ਜੀ ਪਟਨਾ ਸਾਹਿਬ ਵੱਲੋਂ, ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਇਹਨਾਂ ਨਿਸ਼ਾਨੀਆਂ ਦੇ ਦਰਸ਼ਨ ਹੋਣ ਤੇ ਜੋ ਸ਼ਹੀਦ ਬਾਬਾ ਦੀਪ ਸਿੰਘ ਹੋਰਾਂ ਦਾ ਜਿਹੜੇ ਹੱਥ ਲਿਖਤੀ ਜਿਹੜਾ ਸਰੂਪ ਹੈ, ਜਿਹੜਾ ਉਹਨਾਂ ਨੇ ਸਾਰੀਆਂ ਚਾਰਾਂ ਤਖਤਾਂ ਨੂੰ ਉਸ ਵੇਲੇ ਤੇ ਉਹਨਾਂ ਨੇ ਪ੍ਰੈਜ਼ੈਂਟ ਕੀਤਾ ਸੀਗਾ, ਤੇ ਉਹਦਾ ਵੀ ਹੁਣ ਐਤਕੀਂ Punjab ਵਿਖੇ ਪਹਿਲੀ ਵਾਰ ਉਹਦੀ ਉਜਾਗਰ ਕਰਨ ਲੱਗੇ ਆ ਤੇ ਉਹਦੇ ਦਰਸ਼ਨ ਸਾਰੀਆਂ ਸੰਗਤਾਂ ਨੂੰ ਮੌਕਾ ਮਿਲੇਗਾ ਉਹਦੇ ਦਰਸ਼ਨ ਕਰਨ ਦਾ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਪੂਰੇ Punjab ਦੇ ਵਿੱਚ ਜਿਹੜਾ ਹੈ ਨਗਰ ਕੀਰਤਨ ਸਾਹਿਬ ਜਿਹੜਾ ਹੈ ਉੱਥੋਂ ਲੰਘੇਗਾ, ਤੇ ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਨੂੰ ਅਪੀਲ ਕਰ?
ਸਾਰੀਆਂ ਸੰਗਤਾਂ ਨੂੰ ਸਾਡੀ ਅਪੀਲ ਹੈ, ਕਿਉਂਕਿ ਅਨੰਦਪੁਰ ਸਾਹਿਬ ਵਿੱਚ ਇਹਦਾ ਜਿਹੜੀ ਸੰਪੂਰਨਤਾ ਹੋ ਰਹੀ ਹੈ, ਮਗਰ ਜਿੱਥੇ ਜਿੱਥੋਂ ਦਾ ਸੰਗਤਾਂ ਜਿੱਥੋਂ ਨਗਰ ਕੀਰਤਨ ਲੰਘਦਾ ਹੈ, ਉਹਨਾਂ ਇਲਾਕਿਆਂ ਦੇ ਵਿੱਚ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹ ਉਹਦੇ ਵਿੱਚ ਸ਼ਾਮਿਲ ਹੋਣ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਮੇਰੀ ਜਿਹੜੀ ਪਰਸਨਲ ਅਪੀਲ ਹੈ ਕਿ ਜਿਹੜੀਆਂ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਆ ਕੇ ਉੱਥੇ ਦੀ ਜਿਹੜੀ ਆ ਸੰਪੂਰਨਤਾ ਦਾ ਸਮਾਂ ਸ਼ਾਮ ਦਾ, ਉਹਦੇ ਵਿੱਚ ਸ਼ਾਮਿਲ ਹੋਣ ਤੇ ਉਹਦੇ ਵਿੱਚ ਸਾਡਾ ਵੀ ਮਾਣ ਹੁੰਦਾ ਹੈ ਤੇ ਗੁਰੂ ਸਾਹਿਬ ਦਾ ਬਹੁਤ ਵੱਡਾ ਇੱਕ ਉਹਨਾਂ ਦੇ ਸਿਰ ਦੇ ਉੱਤੇ ਬਖਸ਼ਿਸ਼ ਹੋਏਗੀ। ਸੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਆਉਣ ਅਨੰਦਪੁਰ ਸਾਹਿਬ।
ਸੋ ਸਾਡੇ ਨਾਲ ਗੁਰਜੰਟ ਸਿੰਘ ਮਹਿਦੂਦਾ ਜਿਹੜੇ ਨੇ ਮੌਜੂਦ ਨੇ। ਮਹਿਦੂਦਾ ਸਾਹਿਬ, ਜਿਹੜਾ ਹੈਗਾ 21 ਅਕਤੂਬਰ ਨੂੰ ਨਗਰ ਕੀਰਤਨ ਸਾਹਿਬ ਇੱਥੇ ਪਹੁੰਚ ਰਹੇ ਨੇ ਜੀ, ਤੇ ਘਨੌਰ ਜਿਹੜਾ ਸ਼ੰਭੂ ਪੈਂਦਾ, ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਉੱਥੇ ਕੀਤੀਆਂ?
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਮਹਾਰਾਜ ਦਾ ਜਿਹੜਾ 350 ਸਾਲਾ ਸ਼ਹੀਦੀ ਸਮਾਰੋਹ, ਜਿਹੜਾ ਕਿ ਬਿਹਾਰ ਤਖਤ ਸ੍ਰੀ ਪਟਨਾ ਸਾਹਿਬ ਤੋਂ ਹੁੰਦੇ ਹੋਏ Punjab ਦੇ ਵਿੱਚ 21 ਅਕਤੂਬਰ ਨੂੰ ਸ਼ੰਭੂ ਬਾਰਡਰ ਦੇ ਰਾਹੀਂ Punjab ਦੇ ਵਿੱਚ ਐਂਟਰੀ ਕਰ ਰਿਹਾ ਹੈ। ਮੈਂ ਸਮੂਹ ਹਲਕੇ ਦੀਆਂ ਸਿੱਖ ਸੰਗਤਾਂ ਨੂੰ ਔਰ ਗੁਰੂ ਨਾਨਕ ਲੇਵਾ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਸਾਡੇ ਗੁਰੂ ਪਾਤਸ਼ਾਹ ਦੀਆਂ ਨਿਸ਼ਾਨੀਆਂ ਔਰ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਹੱਥ ਲਿਖਤ ਜਿਹੜਾ ਗੁਰੂ ਮਹਾਰਾਜ ਦਾ ਸਰੂਪ ਹੈ, ਉਹ ਵੀ ਉੱਥੇ ਨਾਲ ਪਾਲਕੀ ਦੇ ਵਿੱਚ ਸੁਸ਼ੋਭਿਤ ਹੈ।
ਤਾਂ ਜਿੰਨੇ ਵੀ ਸਿੱਖ ਸੰਗਤ ਹੈ, ਮੈਂ ਸਾਰੀ ਸਿੱਖ ਸੰਗਤ ਨੂੰ ਔਰ ਸਾਰੀ ਕੁੱਲ ਖਲਕਤ ਨੂੰ ਵੀ ਇਹੀ ਕਹੂੰਗਾ ਕਿ ਆ ਕੇ ਗੁਰੂ ਮਹਾਰਾਜ ਦੇ ਹੱਥ ਲਿਖਤ ਸਰੂਪ ਦੇ ਔਰ ਗੁਰੂ ਮਹਾਰਾਜ ਦੀਆਂ ਨਿਸ਼ਾਨੀਆਂ ਦੇ ਔਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਦੇ ਵਿੱਚ ਆ ਕੇ ਖਾਸ ਕਰਕੇ ਮੇਰੀ ਅਪੀਲ ਹੈ ਕਿ ਛੋਟੇ ਬੱਚਿਆਂ ਨੂੰ ਤੁਸੀਂ ਨਾਲ ਜ਼ਰੂਰ ਲੈ ਕੇ ਆਓ, ਤਾਂ ਕਿ ਜਿਵੇਂ ਆਉਣ ਵਾਲੀ ਪੀੜ੍ਹੀ ਹੈ ਉਹ ਸਾਡੇ ਇਤਿਹਾਸ ਤੋਂ ਦਿਨ ਪ੍ਰਤੀ ਦਿਨ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਜਿਹੜਾ ਇਤਿਹਾਸ ਤੋਂ ਕਿਤੇ ਥੋੜ੍ਹਾ ਥੋੜ੍ਹਾ ਦੂਰ ਹੁੰਦੀ ਜਾ ਰਹੀ ਹੈ, ਔਰ ਸਾਡੀ ਜਿਹੜੇ ਬੱਚੇ ਹੈ ਉਹ ਬਿਲਕੁਲ ਇਤਿਹਾਸ ਦੇ ਨਾਲ ਜੁੜਨਗੇ, ਉਹਨਾਂ ਨਿਸ਼ਾਨੀਆਂ ਨੂੰ ਦੇਖ ਕੇ ਸਿੱਖੀ ਦੇ ਪ੍ਰਤੀ ਜਿਹੜਾ ਉਹਨਾਂ ਦੇ ਵਿੱਚ ਜਜ਼ਬਾ ਉਹ ਵੀ ਆਊਗਾ। ਔਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਧੰਨ ਧੰਨ ਬਾਬਾ ਸ਼ਹੀਦ ਦੀਪ ਸਿੰਘ ਦੀ ਜਿਹੜੀ ਹੱਥ ਲਿਖਤ ਸਰੂਪ ਹੈ ਉਹ ਜਦੋਂ ਆਮ ਉਹਦੇ ਦਰਸ਼ਨ ਕਰਨਗੇ, ਤਾਂ ਸਿੱਖ ਸੰਗਤ ਨੂੰ ਮੈਂ ਕਹੂੰਗਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਔਰ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਇਸ ਜਿਹੜਾ ਸਮਾਰੋਹ ਆ ਉਸ ਦੇ ਵਿੱਚ ਆਪਣੀ ਹਾਜ਼ਰੀ ਲਵਾਓ।
ਸੋ ਬਿਲਕੁਲ ਜਿਹੜਾ ਹੈਗਾ 21 ਅਕਤੂਬਰ ਨੂੰ ਸ਼ੰਭੂ ਬਾਰਡਰ ਦੇ ਉੱਪਰ ਜੋ ਪਟਨਾ ਸਾਹਿਬ ਤੋਂ ਨਗਰ ਕੀਰਤਨ ਸਾਹਿਬ ਜਿਹੜੇ ਨੇ ਉਹ Punjab ਦੇ ਵਿੱਚ ਦਾਖਲ ਹੋਣਗੇ, ਤਾਂ ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਪੂਰੇ ਜੋਰਾਂ ਸ਼ੋਰਾਂ ਤੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਪੂਰੇ Punjab ਦੇ ਵਿੱਚ ਜਿਹੜਾ ਹੈਗਾ ਨਗਰ ਕੀਰਤਨ ਸਾਹਿਬ ਨੂੰ ਜਿਹੜਾ ਲਿਜਾਇਆ ਜਾਵੇਗਾ। ਪਟਿਆਲਾ ਦੀ ਗੱਲ ਕੀਤੀ ਜਾਵੇ, ਅਲੱਗ-ਅਲੱਗ ਜ਼ਿਲ੍ਹੇ ਨੇ ਜਿਹੜੇ ਉਹਨਾਂ ਦੇ ਵਿੱਚ ਆਵੇਗਾ। ਸੋਹਾਣਾ ਸਾਹਿਬ ਜਿਹੜੇ ਨੇ ਉੱਥੇ Punjab ਦੇ ਮੁੱਖ ਮੰਤਰੀ ਸਾਹਿਬ ਜਿਵੇਂ ਜਿਹੜੇ ਜਿਨ੍ਹਾਂ ਦੇ ਵੱਲੋਂ ਇਹ ਕਰਵਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ Punjab ਦੇ ਮੁੱਖ ਮੰਤਰੀ ਵੀ ਉੱਥੇ ਹੋਣਗੇ ਤੇ ਅਲੱਗ-ਅਲੱਗ ਸ਼ਖਸੀਅਤਾਂ ਜਿਹੜੀਆਂ ਨੇ ਉੱਥੇ ਪਹੁੰਚਣਗੀਆਂ। ਤੇ ਅਸੀਂ ਵੀ ਆਪਣੇ ਮਾਧਿਅਮ ਦੇ ਨਾਲ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ 21 ਅਕਤੂਬਰ ਨੂੰ ਜਿਹੜਾ ਹੈਗਾ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਿਆ ਜਾਵੇ ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦੇ ਜਿਹੜਿਆਂ ਦਰਸ਼ਨ ਕੀਤੇ ਜਾਵੇ, ਤਾਂ ਨੌਜਵਾਨ ਪੀੜ੍ਹੀ ਜਿਹੜੀ ਹੈ ਵੱਧ ਤੋਂ ਵੱਧ ਉੱਥੇ ਪਹੁੰਚੇ ਤੇ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਹੈ ਜੋ ਉਹਦੇ ਬਾਰੇ ਜਿਹੜਾ ਵੱਧ ਤੋਂ ਵੱਧ ਉਹਨਾਂ ਨੂੰ ਜਿਹੜਾ ਪਤਾ ਲੱਗੇ। ਛੋਟੇ ਬੱਚਿਆਂ ਨੂੰ ਜਿਹੜਾ ਉੱਥੇ ਜ਼ਰੂਰ ਲੈ ਕੇ ਆਉਣ। ਜੋ ਬਜ਼ੁਰਗ ਨੇ ਉਹ ਵੀ ਜਿਹੜੇ ਨੇ ਜੋ ਪਟਨਾ ਸਾਹਿਬ ਨਹੀਂ ਜਾ ਸਕਦੇ, ਉਹਨਾਂ ਵਾਸਤੇ ਵੀ ਜਿਹੜਾ ਹੈਗਾ ਇਹ ਉੱਥੇ ਜਿਹੜੇ ਆਉਣ ਤੇ ਉੱਥੇ ਜਿਹੜਾ ਨਗਰ ਕੀਰਤਨ ਸਾਹਿਬ ਦੇ ਵਿੱਚ ਜੋ ਗੁਰੂ ਸਾਹਿਬ ਦੀਆਂ ਜਿਹੜੀਆਂ ਨੇ ਜੋ ਨਿਸ਼ਾਨੀਆਂ ਨੇ ਉਹਨਾਂ ਦੇ ਦਰਸ਼ਨ ਜ਼ਰੂਰ ਕਰਨ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, Rajpura.